ਸਾਨੂੰ ਰਾਈਟ ਨਹੀਂ ਵੀ ਅਸੀਂ ਆਪਣੇ ਪ੍ਰਭੂ ਦਾ ਪ੍ਰਚਾਰ ਕਰੀਏ ਜਾਂ ਮਸੀਹੀ ਕਹਿਲਾਈਏ, ਜਾਂ ਸਾਨੂੰ ਤੁਹਾਡੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਆ ਵੀ ਅਸੀਂ ਜਾ ਕੇ ਤੁਹਾਡੇ ਤੋਂ ਸਰਟੀਫਿਕੇਟ ਬਣਵਾਈਏ ਵੀ ਅਸੀਂ ਕ੍ਰਿਸਚੀਅਨ ਹਾਂ? ਥੋੜੇ ਦਿਨ ਪਹਿਲਾਂ ਜਿਮਨੀ ਚੋਣਾਂ ਦੇ ਵਿੱਚ ਬੜੇ ਤੁਸੀਂ ਜੈਕਾਰੇ ਜਕੂਰੇ ਲਾਉਂਦੇ ਰਹੇ ਇੱਧਰ ਉੱਧਰ ਖੱਬੇ ਸੱਜੇ ਜਾ ਕੇ। ਮੈਨੂੰ ਲੱਗਦਾ ਜਿੰਨੇ ਤੁਸੀਂ ਜੈਕਾਰੇ ਲਾਏ ਉਨੀਆਂ ਵੋਟਾਂ ਵੀ ਨਹੀਂ ਪਈਆਂ। ਬਟ ਫਿਰ ਵੀ ਤੁਸੀਂ ਤਾਂ ਆਪ ਉੱਥੇ ਆਪਣੇ ਆਪ ਨੂੰ ਕਹਿ ਰਹੇ ਸੀ ਕਿ ਮੇਰੀ ਦਾਦੀ ਜੀ ਰਵਿਦਾਸ ਭਾਈਚਾਰੇ ਤੋਂ ਆ ਤੇ ਮੇਰਾ ਜਿਹੜਾ ਦਾਦਾ ਆ ਉਹ ਵਾਲਮੀਕ ਭਾਈਚਾਰੇ ਤੋਂ ਆ। ਤੁਹਾਨੂੰ ਕਿਹਨੇ ਸਰਟੀਫਿਕੇਟ ਦਿੱਤਾ ਵੀ ਤੁਸੀਂ ਕ੍ਰਿਸਚੀਅਨ ਆ? ਤੁਸੀਂ ਬੜਾ ਵੱਡਾ ਤੁਸੀਂ ਇਹ ਦਾਅਵਾ ਕਰ ਰਹੇ ਹੋ ਕਿ ਜਿਹੜੀਆਂ ਵੱਡੀਆਂ ਮਿਨਿਸਟਰੀਆਂ ਦੇ ਵਿੱਚ ਲੋਕ ਜਾਂਦੇ ਉਹ ਕ੍ਰਿਸਚੀਅਨ ਹੀ ਹੈ ਨਹੀਂ। ਥੋੜਾ ਜਿਹਾ ਅਕਲ ਨੂੰ ਹੱਥ ਮਾਰੋ। ਮੈਂ ਇਹ ਕਹੂੰਗਾ ਵੀ ਮੈਨੂੰ ਲੱਗਦਾ ਤੁਸੀਂ ਥੋੜਾ ਜਿਹਾ ਹਿੱਲ ਹੁੱਲ ਪੈ ਗਈ ਆ ਤੇ ਥੋੜਾ ਆਪਣੇ ਆਪ ਨੂੰ ਚੈੱਕ ਕਰਾਓ। ਪਰ ਤੁਸੀਂ ਕਹਿ ਰਹੇ ਵੱਡੀਆਂ ਮਿਨਿਸਟਰੀਆਂ, ਵੱਡੀਆਂ ਮਿਨਿਸਟਰੀਆਂ, ਆ ਜਿਹੜਾ ਤੁਹਾਡੇ ਨਾਲ ਬੈਠਾ ਗੰਜਾ ਭਾਈ, ਤੇ ਇਹ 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 ਕਿਹੜੀ ਮਿਨਿਸਟਰੀ ਨਾਲ ਤਾਂ ਕਹਿੰਦੇ ਵੀ ਅਸੀਂ ਇਹਦਾ ਇਹਦਾ ਜਿਹੜਾ ਫਾਦਰ ਆ, ਸਪਿਰਚੁਅਲ ਫਾਦਰ ਸੁਖਪਾਲ ਰਾਣਾ, ਉਹ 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 ਕਿੱਥੋਂ ਦਾ ਕ੍ਰਿਸਚਨ? ਇਹਨੂੰ ਫਿਰ ਨਾਲ ਕਿਉਂ ਬਿਠਾਇਆ ਤੁਸੀਂ? ਇਦਾਂ ਦੇ ਜਿਹੜੇ ਟੁੱਲੀ ਚੱਕ, ਮੈਂ ਤਾਂ ਇਹਨਾਂ ਨੂੰ ਕਹੂੰਗਾ ਟੁੱਲੀ ਚੱਕ ਪ੍ਰਧਾਨ ਉੱਠ ਕੇ ਕ੍ਰਿਸ ਪੂਰੀ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੇ ਆ। ਅੱਗੇ ਤੋਂ ਬੋਲਣ ਲੱਗੇ ਪੰਜਾਹ ਵਾਰ ਸੋਚਣ ਤੇ ਵਿਚਾਰਨ, ਫਿਰ ਗੱਲ ਕਰਨ। ਤੇ ਗੈਰਤਮੰਦ ਪਰਮੇਸ਼ਰ ਦਾ ਦਾਸ ਸੇਵਕ ਮੈਨੂੰ ਸੁਣ ਰਿਹਾ, ਐਦਾਂ ਦੇ ਬੰਦੇ ਨੂੰ ਸਟੇਜ ਕੀ ਚਰਚ ਨਾ ਵੜਨ ਦਿਓ। ਜਿਹੜਾ ਉੱਠ ਕੇ ਪੂਰੇ ਸਮਾਜ ਨੂੰ ਟਾਰਗੇਟ ਕਰਦਾ, ਇਹਨੂੰ ਚਰਚ ਨਾ ਵੜਨ ਦਿਓ ਐਦਾਂ ਦੇ ਬੰਦਿਆਂ ਨੂੰ।
ਸਾਰਿਆਂ ਨੂੰ ਜੈ ਮਸੀਹ ਦੀ। ਜਿਨ੍ਹਾਂ ਜਿਨ੍ਹਾਂ ਦੇ ਕੋਲ ਇਹ ਵੀਡੀਓ ਪਹੁੰਚਦੀ ਹੈ, ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰਦੇ ਰਹੋ। ਕਾਫੀ ਸਮੇਂ ਤੋਂ ਮੈਂ ਚੁੱਪ ਸੀ, ਬੋਲਣਾ ਨਹੀਂ ਸੀ ਚਾਹੁੰਦਾ, ਪਰ ਜਦੋਂ ਪਾਣੀ ਸਿਰਾਂ ਦੇ ਉੱਤੋਂ ਦੀ ਟੱਪਣ ਲੱਗ ਜਾਵੇ ਫਿਰ ਮੈਨੂੰ ਲੱਗਿਆ ਕਿ ਬੋਲਣਾ ਇੱਥੇ ਬਣਦਾ ਜ਼ਰੂਰੀ ਹੈ। ਤਾਂ ਆਏ ਦਿਨ ਮੈਂ ਦੇਖਦਾ ਕਿ ਸਾਡੇ ਕੋਈ ਆਪਣੇ ਆਪ ਨੂੰ ਮਸੀਹ ਕਮਿਊਨਿਟੀ ਦੇ ਠੇਕੇਦਾਰ ਦੱਸਣ ਵਾਲੇ ਲੋਕ ਆਏ ਦਿਨ ਕੋਈ ਨਾ ਕੋਈ ਲਾਈਵ ਕਰਕੇ ਨਵੀਂ ਸ਼ੁਰਲੀ ਕੱਢ ਦਿੰਦੇ ਆ ਔਰ ਨਵਾਂ ਹੀ ਕੋਈ ਨਾ ਕੋਈ ਆਪਣਾ ਬਿਆਨਬਾਜ਼ੀ ਦੇਣੀ ਸ਼ੁਰੂ ਕਰ ਦਿੰਦੇ ਆ, ਔਰ ਜਦ ਕਿ ਉਹਨਾਂ ਦਾ ਆਪਣਾ ਸਾਰਾ ਤਾਮਜਾਮ ਜਿਹੜਾ ਆ ਮਸੀਹ ਕੌਮ ਤੋਂ ਚੱਲਦਾ, ਬਟ ਫਿਰ ਵੀ ਉਹ ਮਸੀਹ ਕੌਮ ਨੂੰ, ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੇ ਆ ਔਰ ਮਸੀਹ ਕਮਿਊਨਿਟੀ ਦੇ ਉਹ ਠੇਕੇਦਾਰ ਵੀ ਕਹਾਉਂਦੇ ਆ। ਤੇ ਇੱਕ ਬੜੀ ਮਾੜੀ ਗੱਲ ਆ, ਔਰ ਮੈਂ ਇੱਥੇ ਕੁਛ ਲੁਕਾ ਛੁਪਾ ਕੇ ਗੱਲ ਨਹੀਂ ਕਰਨਾ ਚਾਹੁੰਦਾ। ਮੈਂ ਜਿੱਦਾਂ ਹੀ ਅੱਜ ਮੋਬਾਈਲ ਨੂੰ ਦੇਖਿਆ, Facebook ਨੂੰ ਖੋਲ੍ਹਿਆ, ਤਾਂ ਦੋ ਵਾਰ ਮੈਂ ਦੇਖਿਆ ਕਿ ਸਾਡੇ ਲੁਧਿਆਣੇ ਤੋਂ ਲੀਡਰ ਐਲਬਰਟ ਦੂਆ ਜੀ ਲਾਈਵ ਹੋਏ ਆ, ਪ੍ਰੈਸ ਕਾਨਫਰੰਸ ਕਰ ਰਹੇ ਆ ਔਰ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਆ ਕਿ ਜਿਹੜੇ ਬੰਦੇ ਮਸੀਹ ਵਿਸ਼ਵਾਸੀ ਨੇ, ਜਿਹੜੇ ਚਰਚਾਂ ਦੇ ਵਿੱਚ ਜਾਂਦੇ ਨੇ, ਚਾਹੇ ਉਹ ਚਰਚ ਕਿਸੇ ਵੀ ਵਿਅਕਤੀ ਦੀ ਹੋਵੇ, ਤਾਂ ਉਹ ਜੇ ਰੋਮਨ ਕੈਥੋਲਿਕ ਨਹੀਂ ਆ ਜਾਂ ਕੋਈ ਮੇਨ ਲਾਈਨ ਚਰਚ ਨਹੀਂ ਆ, ਤਾਂ ਉੱਥੇ ਜਿਹੜੇ ਲੋਕ ਜਾਂਦੇ ਆ ਉਹ ਇੱਕ ਸਿਰਫ ਇਕੱਠ ਆ, ਉਹ ਲੋਕ ਵਿਸ਼ਵਾਸੀ ਨਹੀਂ ਆ। ਉਹ ਤਾਂ ਬਸ ਐਦਾਂ ਹੀ ਇੱਕ ਇਕੱਠ ਵਾ, ਇੱਕ ਵੋਟਾਂ ਆ, ਉਹਨਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਮੈਂ ਐਲਬਰਟ ਦੂਆ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕਿੰਨੇ ਚਿਰ ਤੋਂ ਆਪਣੇ ਆਪ ਨੂੰ ਮਸੀਹੀ ਕਹਿਲਾਉਣਾ ਸ਼ੁਰੂ ਕੀਤੇ ਗਏ? ਜੇ ਮੈਂ ਬਾਈਬਲ ਦੇ ਵਿੱਚੋਂ ਬਾਈਬਲ ਵਰਸ ਨੂੰ ਕੋਟ ਕਰਾਂ ਤਾਂ ਪ੍ਰੇਰਿਤਾਂ ਦੇ ਕੰਮ ਗਿਆਰਾਂ ਅਧਿਆਏ ਤੇ ਉਹਦੀ ਤੁਸੀਂ ਛੱਬੀ ਆਇਤ ਪੜ੍ਹ ਕੇ ਦੇਖ ਲਿਓ, ਤਾਕੀਆ ਦੇ ਵਿੱਚ ਪਹਿਲੀ ਵਾਰ ਲੋਕ ਮਸੀਹ ਕਹਿਲਾਏ ਸੀ। ਔਰ ਜੇ ਤੁਸੀਂ ਕ੍ਰਿਸਚਨਾਂ ਦੇ ਘਰੇ ਜੰਮ ਪਏ ਆ, ਜੇ ਅਸੀਂ ਕ੍ਰਿਸਚਨਾਂ ਦੇ ਘਰੇ ਨਹੀਂ ਜੰਮੇ, ਤਾਂ ਕੀ ਗੱਲ ਸਾਨੂੰ ਰਾਈਟ ਨਹੀਂ ਵੀ ਅਸੀਂ ਆਪਣੇ ਪ੍ਰਭੂ ਦਾ ਪ੍ਰਚਾਰ ਕਰੀਏ ਜਾਂ ਮਸੀਹੀ ਕਹਿਲਾਈਏ? ਜਾਂ ਸਾਨੂੰ ਤੁਹਾਡੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਆ ਵੀ ਅਸੀਂ ਜਾ ਕੇ ਤੁਹਾਡੇ ਤੋਂ ਸਰਟੀਫਿਕੇਟ ਬਣਵਾਈਏ ਵੀ ਅਸੀਂ ਕ੍ਰਿਸਚਨ ਹਾਂ?
ਅਸੀਂ ਅਸੀਂ ਕ੍ਰਿਸਚਨ ਸਮਾਜ ਦੇ ਵਿੱਚ ਨਹੀਂ ਜੰਮੇ, ਇਹਦੇ ਵਿੱਚ ਸਾਡਾ ਕਸੂਰ ਨਹੀਂ ਸੀ, ਪਰ ਅਸੀਂ ਉੱਥੇ ਹੀ ਨਾ ਮਰੀਏ, ਸਾਡੇ ਹੱਥ ਵੱਸ ਦੇ ਵਿੱਚ ਵਾ। ਤੁਸੀਂ ਕੌਣ ਹੁੰਦੇ ਹੋ ਇਹ ਗੱਲ ਕਹਿਣ ਵਾਲੇ? ਤੁਹਾਨੂੰ ਕਿਹਨੇ ਸਰਟੀਫਿਕੇਟ ਦਿੱਤਾ ਆ? ਤੁਸੀਂ ਥੋੜੇ ਦਿਨ ਪਹਿਲਾਂ ਜਿਮਨੀ ਚੋਣਾਂ ਦੇ ਵਿੱਚ ਬੜੇ ਤੁਸੀਂ ਜੈਕਾਰੇ ਜਕੂਰੇ ਲਾਉਂਦੇ ਰਹੇ ਇੱਧਰ ਉੱਧਰ ਖੱਬੇ ਸੱਜੇ ਜਾ ਕੇ। ਮੈਨੂੰ ਲੱਗਦਾ ਜਿੰਨੇ ਤੁਸੀਂ ਜੈਕਾਰੇ ਲਾਏ ਉਨੀਆਂ ਵੋਟਾਂ ਵੀ ਨਹੀਂ ਪਈਆਂ, ਬਟ ਫਿਰ ਵੀ ਤੁਸੀਂ ਤਾਂ ਆਪ ਉੱਥੇ ਆਪਣੇ ਆਪ ਨੂੰ ਕਹਿ ਰਹੇ ਸੀ ਕਿ ਮੇਰੀ ਦਾਦੀ ਜੀ ਰਵਿਦਾਸ ਭਾਈਚਾਰੇ ਤੋਂ ਆ ਤੇ ਮੇਰਾ ਜਿਹੜਾ ਦਾਦਾ ਆ ਉਹ ਵਾਲਮੀਕ ਭਾਈਚਾਰੇ ਤੋਂ ਆ। ਤੁਹਾਨੂੰ ਕਿਹਨੇ ਸਰਟੀਫਿਕੇਟ ਦਿੱਤਾ ਵੀ ਤੁਸੀਂ ਕ੍ਰਿਸਚਨ ਆ? ਤੁਸੀਂ ਅੱਜ ਲਾਈਵ ਕਾਨਫਰੰਸ ਦੇ ਵਿੱਚ ਕਹਿ ਰਹੇ ਹੋ, ਪੱਤਰਕਾਰ ਜਦ ਕਿ ਤੁਹਾਨੂੰ ਕਹਿ ਰਹੇ ਆ ਵੀ ਤੁਸੀਂ ਇੱਕ ਬੜੀ ਵੱਡੀ ਸਟੇਟਮੈਂਟ ਦੇ ਰਹੇ ਹੋ, ਬੜਾ ਵੱਡਾ ਤੁਸੀਂ ਇਹ ਦਾਅਵਾ ਕਰ ਰਹੇ ਹੋ ਕਿ ਜਿਹੜੀਆਂ ਵੱਡੀਆਂ ਮਿਨਿਸਟਰੀਆਂ ਦੇ ਵਿੱਚ ਲੋਕ ਜਾਂਦੇ ਉਹ ਕ੍ਰਿਸਚਨ ਹੀ ਹੈ ਨਹੀਂ, ਤੇ ਤੁਸੀਂ ਬੜਾ ਠੋਕ ਠੋਕ ਕੇ ਕਹਿ ਰਹੇ ਆ ਕਿ ਹਾਂਜੀ ਹਾਂਜੀ ਜੀ ਉਹ ਕ੍ਰਿਸਚਨ ਨਹੀਂ ਹੈਗੇ, ਉਹ ਇੱਕ ਇਕੱਠ ਆ, ਉਹ ਭੀੜ ਆ, ਵੀ ਕ੍ਰਿਸਚਨ ਤਾਂ ਅਸੀਂ ਆ। ਕਿਹਨੂੰ ਤੁਸੀਂ ਕ੍ਰਿਸਚਨ ਮੰਨਦੇ? ਮੈਂ ਤੁਹਾਨੂੰ ਪੁੱਛਦਾ, ਇਹ ਲਾਈਵ ਥਰੂ ਪੁੱਛਦਾ, ਨਾਲੇ ਮੈਂ ਕਹਿੰਦਾ ਪਤਾ ਲੱਗੇ, ਕਿਉਂਕਿ ਆਪਣੀ ਆਦਤ ਨਹੀਂ ਹੈਗੀ ਘੁਮਾ ਫਿਰਾ ਕੇ ਕੰਨ ਫੜਨ ਦੀ, ਆਪਾਂ ਜਿਹੜੀ ਗੱਲ ਕਰਦੇ ਸਿੱਧੀ ਕਰਦੇ ਆ। ਤੇ ਤੁਹਾਨੂੰ ਕਿਹਨੇ ਇਹ ਰਾਈਟ ਦਿੱਤਾ ਤੁਸੀਂ ਤੁਸੀਂ ਲੋਕਾਂ ਨੂੰ ਸਰਟੀਫਿਕੇਟ ਵੰਡੋ ਵੀ ਕੌਣ ਕ੍ਰਿਸਚਨ ਹੈਗਾ ਕੌਣ ਨਹੀਂ? ਆ ਕੱਲ ਦੀ ਗੱਲ ਆ, ਤੁਸੀਂ ਜਿਹੜੀਆਂ ਟੀਚਰਾਂ ਦੇ ਉੱਤੇ ਪਤਾ ਨਹੀਂ ਕੀ ਰੌਲਾ ਤੁਹਾਡਾ ਉਹਦੇ ਨਾਲ ਬੰਦ ਤਾਂ ਪਤਾ ਨਹੀਂ, ਔਰ ਜਿੱਥੇ ਤੱਕ ਮੈਂ ਜਾਣਦਾ ਕਿ ਐਜੂਕੇਸ਼ਨ ਦੇ ਉਹ ਇੱਕ ਕਿੱਤਾ ਹੀ ਅਲੱਗ ਵਾ, ਤੇ ਮੈਂ ਨਹੀਂ ਜਾਣਦਾ ਤੁਹਾਡਾ ਉਹਨਾਂ ਨਾਲ ਕੀ ਰੌਲਾ, ਤੁਸੀਂ ਉਹਨਾਂ ਨੂੰ ਮਾੜਾ ਚੰਗਾ ਬੋਲਦੇ, ਕਦੀ ਤੁਸੀਂ ਫਾਦਰਾਂ ਨੂੰ ਮਾੜਾ ਚੰਗਾ ਬੋਲਦੇ ਆ। ਜੇ ਤੁਸੀਂ ਸਹੀ ਤਰੀਕੇ ਦੇ ਨਾਲ ਆਪਣੀ ਕੌਮ ਦੀ ਸੇਵਾ ਕਰਦੇ ਤਾਂ ਹਾਂ ਸ਼ਾਇਦ ਤੁਹਾਨੂੰ ਜੈਕਾਰੇ ਲਾਉਣ ਦੀ ਵੀ ਲੋੜ ਨਹੀਂ ਸੀ ਪੈਣੀ, ਤੇ ਤੁਹਾਨੂੰ ਪੂਰੇ ਕ੍ਰਿਸਚਨ ਸਮਾਜ ਦੀ ਤਾਂ ਨਹੀਂ ਕਹਿ ਸਕਦਾ, ਪਰ ਤੁਹਾਡੀ ਚਰਚ ਦੀਆਂ ਵੋਟਾਂ ਤੁਹਾਨੂੰ ਪੈ ਜਾਣੀਆਂ ਸੀਗੀਆਂ। ਤੇ ਅੱਜ ਜੇ ਤੁਸੀਂ ਤੁਹਾਨੂੰ ਕਿਸੇ ਨੇ ਵੋਟ ਨਹੀਂ ਪਾਈ, ਜੇ ਅੱਜ ਤੁਹਾਨੂੰ ਕਿਸੇ ਨੇ ਪੁੱਛਿਆ ਨਹੀਂ ਵੋਟਾਂ ਦੇ ਵਿੱਚ, ਤੇ ਤੁਸੀਂ ਉੱਠ ਕੇ ਪੂਰੇ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਨ ਲੱਗ ਗਏ ਜੀ ਉਹਨੂੰ ਨਹੀਂ ਅਹੁਦਾ ਮਿਲਣਾ ਚਾਹੀਦਾ, ਉਹਨੂੰ ਨਹੀਂ ਮਿਲਣਾ ਚਾਹੀਦਾ। ਤੁਸੀਂ ਸਿੱਧਾ ਨਾਂ ਲੈ ਕੇ ਬੋਲੋ ਕਿ ਇਹਨੂੰ ਨਹੀਂ ਅਹੁਦਾ ਮਿਲਣਾ ਚਾਹੀਦਾ, ਸਾਨੂੰ ਪਤਾ ਲੱਗੇ ਵੀ ਤੁਹਾਡਾ ਦੁੱਖ ਕੀ ਆ। ਜੇ ਤੁਸੀਂ ਅਹੁਦੇ ਦੇ ਹੱਕਦਾਰ ਆ, ਜੇ ਤੁਸੀਂ ਉੱਦਾਂ ਦੇ ਕੰਮ ਕੀਤੇ ਆ ਅਹੁਦੇ ਨੂੰ ਲੈਣ ਦੇ ਲਈ, ਤੇ ਤੁਸੀਂ ਫਿਰ ਮੰਗ ਕੇ ਥੋੜ੍ਹੀ ਮਿਲਦਾ, ਉਹ ਤਾਂ ਤੁਹਾਡੇ ਕੰਮਾਂ ਦੇ ਅਨੁਸਾਰ ਮਿਲਣਾ। ਪਰ ਅੱਜ ਜੇ ਮੇਰਾ ਨਾਮ ਪਾਸਟਰ ਸਰਬਜੀਤ ਸਿੰਘ ਵਾ, ਤੇ ਤੁਸੀਂ ਤਾਂ ਫਿਰ ਇਹ ਕਹਿ ਰਹੇ ਹੋ ਕਿ ਮੈਂ ਪਾਸਟਰ ਹੀ ਹੈ ਨਹੀਂ। ਤੇ ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਮੰਨੇ ਪਰਮੰਨੇ ਚਰਚ ਨੇ ਪਾਸਟਰ ਆਰ ਐਲ ਗੁਪਤਾ, ਤੁਸੀਂ ਤਾਂ ਕਹੋਗੇ ਜੀ ਆਰ ਐਲ ਗੁਪਤਾ ਪਾਸਟਰ ਹੀ ਹੈ ਨਹੀਂ, ਉਹਦੇ ਨਾਂ ਪਿੱਛੇ ਗੁਪਤਾ ਲੱਗਦਾ, ਮਸੀਹ ਨਹੀਂ ਹੈਗਾ। ਤੇ ਇਹ ਕੋਈ ਸਰਟੀਫਿਕੇਟ ਨਹੀਂ ਹੈਗਾ ਵੀ ਜੇ ਕਿਸੇ ਦੇ ਨਾਂ ਦੇ ਪਿੱਛੇ ਕ੍ਰਿਸਚਨ ਲੱਗਦਾ, ਕਿਸੇ ਦੇ ਨਾਂ ਦੇ ਪਿੱਛੇ ਕੋਈ ਕਿਸੇ ਦਾ ਨਾਂ ਐਲਬਰਟਾ ਤੇ ਜੌਨ ਆ ਤੇ ਉਹੀ ਕ੍ਰਿਸਚਨ ਆ, ਤੇ ਬਾਕੀ ਬੰਦੇ ਤੇ ਐਵੇਂ ਹੀ ਤੁਰੇ ਫਿਰਦੇ ਆ। ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੋ। ਮੈਂ ਇਹ ਕਹੂੰਗਾ ਵੀ ਮੈਨੂੰ ਲੱਗਦਾ ਤੁਸੀਂ ਥੋੜ੍ਹਾ ਜਿਹਾ ਹਿੱਲ ਹੁੱਲ ਪੈ ਗਈ ਆ, ਤੇ ਥੋੜ੍ਹਾ ਆਪਣੇ ਆਪ ਨੂੰ ਚੈੱਕ ਕਰਾਓ। ਤੇ ਜਿਹੜੀਆਂ ਗੱਲ ਕਰ ਤੁਸੀਂ ਵੱਡੀਆਂ ਮਿਨਿਸਟਰੀਆਂ ਦੀ, ਮੈਂ ਇੱਥੇ ਕਿਸੇ ਦਾ ਪੱਖਪਾਤ ਨਹੀਂ ਕਰਦਾ, ਮੈਂ as a as a Punjabi Christian pastor Sarabjit ਗੱਲ ਕਰ ਰਿਹਾ, ਮੈਂ ਕਿਸੇ ਦਾ ਪੱਖਪਾਤ ਨਹੀਂ ਕਰਦਾ। ਪਰ ਤੁਸੀਂ ਕਹਿ ਰਹੇ ਵੱਡੀਆਂ ਮਿਨਿਸਟਰੀਆਂ, ਵੱਡੀਆਂ ਮਿਨਿਸਟਰੀਆਂ, ਆ ਜਿਹੜਾ ਤੁਹਾਡੇ ਨਾਲ ਬੈਠਾ ਆਹ ਗੰਜਾ ਭਾਈ, ਤੇ ਇਹ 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 ਕਿਹੜੀ ਮਿਨਿਸਟਰੀ ਨਾਲੇ ਤਾਂ ਕਹਿੰਦੇ ਵੀ ਅਸੀਂ ਇਹਦਾ ਇਹਦਾ ਜਿਹੜਾ ਫਾਦਰ ਆ ਸਪਿਰਚੁਅਲ ਫਾਦਰ ਸੁਖਪਾਲ ਰਾਣਾ, ਉਹ ਉਹ ਕਿਹੜਾ ਉਹ ਕਿੱਥੋਂ ਦਾ ਕ੍ਰਿਸਚਨ ਹੈ, ਇਹਨੂੰ ਫਿਰ ਨਾਲ ਕਿਉਂ ਬਿਠਾਇਆ ਤੁਸੀਂ? ਨਾਲੇ ਤਾਂ ਉਹ ਕਹੀ ਜਾਂਦਾ ਜੀ ਇਹ ਤੁਸੀਂ ਕਹੀ ਜਾਂਦੇ ਆ ਬਈ ਇਹ ਕ੍ਰਿਸਚਨ, ਅਸੀਂ ਇਹਨਾਂ ਨੂੰ ਕ੍ਰਿਸਚਨ ਨਹੀਂ ਮੰਨਦੇ, ਤੇ ਨਾਲੇ ਉਹ ਬਿੱਗ ਜੀ ਲਾ ਕੇ ਤੁਹਾਡੇ ਨਾਲ ਬੈਠਾ ਉਹ ਕਹੀ ਜਾਂਦਾ ਜੀ ਇਹ ਐਦਾਂ ਜੀ ਫਲਾਨਾ, ਨਾਲੇ ਧਮਕੜਾ। ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਜਿਹੜੇ ਸਪਿਰਚੁਅਲ ਫਾਦਰ ਸੁਖਪਾਲ ਰਾਣਾ ਜੀ ਆ, ਬੜੇ ਆਦਰਨੀਏ ਆ, ਉਹਨਾਂ ਨੇ ਕਿੱਥੋਂ ਸਰਟੀਫਿਕੇਟ ਲਿਆ ਕ੍ਰਿਸਚਨ ਬਣਨ ਦਾ? ਸਾਨੂੰ ਵੀ ਦੇ ਦੇਣ, ਸਾਨੂੰ ਵੀ ਰਾਹ ਦੱਸ ਦੇਣ, ਅਸੀਂ ਵੀ ਜਾ ਕੇ ਉੱਥੋਂ ਸਰਟੀਫਿਕੇਟ ਲੈ ਲਾਂਗੇ, ਭਾਈ ਅਸੀਂ ਵੀ ਕ੍ਰਿਸਚਨ ਬਣ ਗਏ ਆ।
ਤੇ ਤੁਸੀਂ ਉੱਠ ਕੇ ਕਹਿ ਦਿੰਦੇ ਆ ਜੀ ਉਹ ਕ੍ਰਿਸਚਨ ਹੀ ਕੋਈ ਮਾੜੇ ਮੋਟੇ ਹੋਣਗੇ, ਬਸ ਭੀੜ ਆ ਜੀ, ਵਿਸ਼ਵਾਸੀ ਆ ਜੀ, ਲੋਕ ਤੁਰੇ ਆ। ਤੁਸੀਂ ਜਾਂ ਤਾਂ ਮੈਨੂੰ ਲੱਗਦਾ ਤੁਸੀਂ ਬਾਈਬਲ ਪੜ੍ਹੀ ਨਹੀਂ ਜਾਂ ਫਿਰ ਤੁਸੀਂ ਬਾਈਬਲ ਦੇ ਵਿਸ਼ਵਾਸ ਬਾਰੇ ਨਹੀਂ ਜਾਣਦੇ। ਜਿਹੜਾ ਤੁਹਾਡਾ ਕਿੱਤਾ ਆ, ਤੁਹਾਡਾ ਕੰਮ ਆ ਪ੍ਰਧਾਨਗੀਆਂ ਕਰਨ ਦਾ, ਠੀਕ ਆ, ਮੋਹਰਲੀਆਂ ਕੁਰਸੀਆਂ ਤੇ ਬਹਿਣ ਦਾ, ਗਲਾਂ 'ਚ ਹਾਰ ਪਾਉਣ ਦਾ, ਤੁਸੀਂ ਜੀ ਸਦਕੇ ਕਰਾਓ। ਜੇ ਤੁਸੀਂ ਮਸੀਹ ਕਮਿਊਨਿਟੀ ਨੂੰ ਟਾਰਗੇਟ ਕਰੋਗੇ, ਜੇ ਤੁਸੀਂ ਮਸੀਹ ਭਾਈਚਾਰੇ ਨੂੰ ਟਾਰਗੇਟ ਕਰੋਗੇ ਕਿ ਇਹ ਬੰਦੇ ਮਸੀਹ ਨਹੀਂ ਹੈਗੇ, ਵਿਸ਼ਵਾਸੀ ਨਹੀਂ ਹੋਗੇ, ਤਾਂ ਅਸੀਂ ਤੁਹਾਡੇ ਤੋਂ ਕੋਈ ਲਾਇਸੈਂਸ ਨਹੀਂ ਲੈਣਾ, ਨਾ ਤੁਹਾਡੇ ਤੋਂ ਕੋਈ ਅਸੀਂ ਤੁਹਾਡੇ ਤੋਂ ਕੋਈ ਅਹੁਦਾ ਲੈਣਾ, ਨਾ ਤੁਹਾਡੇ ਤੋਂ ਕੋਈ ਸਨਮਾਨ ਲੈਣਾ। ਸਾਡਾ ਜਿਹੜਾ ਬਣਦਾ ਸਨਮਾਨ ਆ ਉਹ ਪ੍ਰਭੂ ਦੇ ਹੱਥਾਂ ਦੇ ਵਿੱਚ ਵਾ। ਸਾਨੂੰ ਇਨਾਮ ਉਹਦੇ ਵੱਲੋਂ ਮਿਲਣਾ, ਤੁਹਾਡੇ ਵੱਲੋਂ ਨਹੀਂ ਮਿਲਣਾ। ਤੇ ਤੁਸੀਂ ਆਏ ਦਿਨ ਉੱਠ ਕੇ ਲਾਈਵ ਹੋ ਕੇ ਕਹਿਣ ਲੱਗ ਜਾਂਦੇ ਜੀ ਉਹ ਫਲਾਨਾ ਇੱਦਾਂ, ਧਮਕੜਾ ਇੱਦਾਂ, ਉਹ ਇੱਦਾਂ ਕਰਦਾ, ਉਹ ਇੱਦਾਂ ਕਰਦਾ। ਠੀਕ ਆ ਜੀ, ਇੱਥੇ ਦੁਨੀਆ ਬੜੀ ਸਮਝਦਾਰ ਆ ਭਾਜੀ, ਇੱਥੇ ਦੁਨੀਆ ਸਭ ਜਾਣਦੀ ਆ ਕੌਣ ਕੀ ਕਰਦਾ ਕੌਣ ਨਹੀਂ ਕਰਦਾ। ਦੁਨੀਆ ਕਿਤੇ ਪਾਗਲ ਆ, ਸੋਸ਼ਲ ਮੀਡੀਆ ਦਾ ਜ਼ਮਾਨਾ, ਲੋਕਾਂ ਨੂੰ ਸਭ ਕੁਝ ਪਤਾ। ਪਰ ਇਹ ਤੁਹਾਡੇ ਲਈ ਮਾੜੀ ਗੱਲ ਆ। ਮੈਂ ਤਾਂ ਹਿੱਕ ਠੋਕ ਕੇ ਤੁਹਾਨੂੰ ਦੱਸ ਰਿਹਾ ਵੀ ਇਹ ਇਹਨਾਂ ਗੱਲਾਂ ਤੋਂ ਬਾਜ਼ ਆਓ। ਜੇ ਤੁਸੀਂ ਨਹੀਂ ਬਾਜ਼ ਆਏ, ਤੁਹਾਡੀ ਹਰ ਇੱਕ ਵੀਡੀਓ ਦਾ ਰਿਪਲਾਈ ਮੈਂ ਦਵਾਂਗਾ, ਹਨਾ। ਤੇ ਹੁਣ ਮੈਂ ਤੁਹਾਨੂੰ ਕਾਈਂਡਲੀ ਇਹ ਗੱਲ ਇੱਥੇ ਰਿਕੁਐਸਟ ਕਰੂੰਗਾ, ਐਲਬਰਟ ਭਾਜੀ, ਜਿਹੜੀ ਗੱਲ ਕਰਨੀ ਹੋਈ ਨਾ ਇਸ ਵੀਡੀਓ ਤੋਂ ਬਾਅਦ ਟੂ the point ਗੱਲ ਕਰਿਓ, ਕਿਚੜ ਉਛਾਲਣ ਵਾਲੀ ਗੱਲ ਨਾ ਕਰਿਓ, ਕਿਉਂਕਿ ਜਦੋਂ ਤੁਹਾਨੂੰ ਫਿਰ ਜਵਾਬ ਨਹੀਂ ਨਾ ਆਉਂਦਾ, ਤੁਸੀਂ ਬੰਦੇ ਦੀ ਪਰਸਨਲ ਲਾਈਫ ਦੇ ਉੱਤੇ ਅਟੈਕ ਕਰਨਾ ਸ਼ੁਰੂ ਕਰ ਦਿੰਦੇ ਆ। ਤਾਂ ਗੱਲ ਕਰਿਓ ਮੁੱਦੇ ਦੀ, ਵੀ ਜੇ ਤੁਸੀਂ ਬੋਲੇ ਆ ਨਾ, ਜਿਹੜਾ ਤੁਸੀਂ ਉੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਇਹ ਬਿਆਨ ਦਿੱਤਾ ਵੀ ਚਰਚਾਂ ਦੇ ਵਿੱਚ ਵੱਡੀਆਂ ਮਿਨਿਸਟਰੀਆਂ ਦੇ ਵਿੱਚ ਜਾਣ ਵਾਲੇ ਲੋਕ ਜਿਹੜੇ ਚਰਚਾਂ 'ਚ ਭੀੜ ਆਉਂਦੀ ਆ ਉਹ ਮਸੀਹ ਹੈ ਨਹੀਂ, ਤਾਂ ਇਹ ਕੋਟ ਕਰਕੇ ਦੱਸਿਓ ਵੀ ਕਿੱਥੇ ਬਾਈਬਲ 'ਚ ਲਿਖਿਆ ਕਿ ਉਹ ਮਸੀਹ ਨਹੀਂ ਹੈਗੇ, ਕਿੱਥੇ ਲਿਖਿਆ ਕਿ ਉਹ ਕ੍ਰਿਸਚਨ ਨਹੀਂ ਹੈਗੇ। ਠੀਕ ਹੈ, ਇਹਨੂੰ ਤੁਸੀਂ ਕੋਟ ਕਰਕੇ ਦੱਸਿਓ। ਮੈਂ ਤੁਹਾਨੂੰ ਬਾਈਬਲ ਕੋਟ ਦੱਸਦਾ, ਪ੍ਰੇਰਿਤਾਂ ਦੇ ਕੰਮ ਗਿਆਰਾਂ ਅਧਿਆਇ ਦੀ ਛੱਬੀ ਆਇਤ 'ਚ ਲਿਖਿਆ, ਅੰਤਾਕੀਆ ਦੇ ਲੋਕ ਜਿਨ੍ਹਾਂ ਨੇ ਵਿਸ਼ਵਾਸ ਕੀਤਾ, ਜਿਨ੍ਹਾਂ ਨੇ ਉਪਦੇਸ਼ ਸੁਣੇ, ਉਹ ਸਭ ਤੋਂ ਪਹਿਲਾਂ ਮਸੀਹੀ ਕਹਿਲਾਏ। ਕਿਸੇ ਨੇ ਪੌਲੁਸ ਨੇ ਸਰਟੀਫਿਕੇਟ ਨਹੀਂ ਵੰਡੇ, ਪਤਰਸ ਨੇ ਸਰਟੀਫਿਕੇਟ ਨਹੀਂ ਵੰਡੇ। ਅਸੀਂ ਯੀਸ਼ੂ ਮਸੀਹ ਦੀ ਮਨਾਦੀ ਕਰਦੇ ਹਾਂ, ਯੀਸ਼ੂ ਮਸੀਹ ਦੇ ਵਿਸ਼ਵਾਸ ਦੇ ਬਾਰੇ ਲੋਕਾਂ ਨੂੰ ਦੱਸਦੇ ਹਾਂ, ਅਸੀਂ ਲੋਕਾਂ ਨੂੰ ਦੱਸਦੇ ਹਾਂ ਕਿ ਯੀਸ਼ੂ ਮਸੀਹ ਧਰਮ ਨਹੀਂ ਜ਼ਿੰਦਗੀਆਂ ਬਦਲਦਾ। ਤੇ ਤੁਸੀਂ ਉੱਠ ਕੇ ਕਹਿਣ ਲੱਗ ਜਾਂਦੇ ਯੀਸ਼ੂ ਮਸੀਹ, ਤੁਸੀਂ ਆਪਣਾ ਧਰਮ ਬਦਲੋ, ਆਪਣਾ ਨਾਮ ਬਦਲੋ। ਮੇਰਾ ਨਾਮ, ਮੈਂ ਜੰਮਿਆ Sarabjit Singh, I love my name, ਮੈਂ ਆਪਣੇ ਨਾਮ ਨੂੰ ਪਿਆਰ ਕਰਦਾ, ਮੈਂ ਸਿੰਘ ਜੰਮਿਆ ਤੇ ਸਿੰਘ ਮਰਾਂਗਾ। ਤੇ ਮੇਰਾ ਵਿਸ਼ਵਾਸ ਮਸੀਹ ਯਿਸੂ ਤੇ ਆ, ਮਸੀਹ ਯਿਸੂ ਮੇਰਾ ਉੱਧਾਰਕਰਤਾ, ਮੇਰਾ ਪ੍ਰਭੂ ਹੈ। ਤੇ ਤੁਹਾਡੇ ਵਰਗਿਆਂ ਤੋਂ ਮੈਨੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਔਰ ਮੈਂ ਕਹਿੰਦਾ ਹਰ ਇੱਕ ਉਸ ਵਿਸ਼ਵਾਸੀ ਨੂੰ ਜਿਨ੍ਹਾਂ ਨੂੰ ਇਹ ਗੱਲ ਚੁੱਭੀ ਹੈ, ਜਿਨ੍ਹਾਂ ਦਾ ਖੂਨ ਉਬਾਲਾ ਮਾਰਿਆ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਐਦਾਂ ਦੇ ਜਿਹੜੇ ਟੁੱਲੀ ਚੱਕ, ਮੈਂ ਤਾਂ ਇਹਨਾਂ ਨੂੰ ਕਹੂੰਗਾ ਟੁੱਲੀ ਚੱਕ ਪ੍ਰਧਾਨ ਉੱਠ ਕੇ ਕ੍ਰਿਸ਼ ਪੂਰੀ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੇ ਆ, ਅੱਗੇ ਤੋਂ ਬੋਲਣ ਲੱਗੇ ਪੰਜਾਹ ਵਾਰ ਸੋਚਣ ਤੇ ਵਿਚਾਰਨ, ਫਿਰ ਗੱਲ ਕਰਨ। ਤੇ ਜਿਹੜੀ ਗੱਲ ਕਰਨੀ ਆ ਤੇ ਫਿਰ ਦੋ ਚਾਰ ਸਾਡੇ ਬੰਦੇ, ਸਾਡੇ ਵਰਗੇ ਬੰਦੇ ਨੂੰ ਨਾਲ ਬਿਠਾ ਲਿਆ ਕਰੋ, ਫਿਰ ਤੁਹਾਨੂੰ ਉੱਥੇ ਕਾਊਂਟਰ ਜਵਾਬ ਦੇਵਾਂਗੇ। ਕਿਤੇ ਜਿਹਦੇ ਦਿਮਾਗ ਦੇ ਵਿੱਚ ਭੁਲੇਖਾ ਹੋਵੇ, ਤੁਸੀਂ ਕਿਤੇ ਪੋਡਕਾਸਟ ਕਰ ਲਿਓ, ਫਿਰ ਕਰ ਲਿਓ ਜਵਾਬ ਸਵਾਲ। ਤੁਸੀਂ ਤੁਹਾਨੂੰ ਦੱਸ ਦਾਂਗੇ ਕਿ ਪਾਸਟਰ ਸਰਬਜੀਤ ਸਿੰਘ ਹਨਾ ਐਲਬਰਟ ਦੂਆ ਤੋਂ ਕਿਤੇ ਜ਼ਿਆਦਾ ਵੱਧ ਕੇ ਬਾਈਬਲ ਦਾ ਗਿਆਨ ਰੱਖਦਾ ਆ ਔਰ ਮਸੀਹਤ ਦੇ ਨਾਲ ਪਿਆਰ ਕਰਦਾ ਆ। ਠੀਕ ਹੈ ਜੀ ਐਲਬਰਟ ਜੀ, ਮੈਂ ਤੁਹਾਡੀ ਬਹੁਤ ਰਿਸਪੈਕਟ ਕੀਤੀ, ਬਹੁਤ ਆਦਰ ਕੀਤਾ, ਔਰ ਮੈਨੂੰ ਅੱਜ ਲੱਗਿਆ ਕਿ ਤੁਹਾਨੂੰ ਰਿਸਪੈਕਟ ਲੈਣੀ ਨਹੀਂ ਆਉਂਦੀ। ਤੇ ਆਹ ਜਿਹੜਾ ਤੁਹਾਡੇ ਨਾਲ ਬੈਠਾ ਜੌਨ ਕੋਟਲੀ, ਮੈਂ ਤਾਂ ਇੱਥੇ ਹੈਰਾਨ ਆ, ਠੀਕ ਹੈ ਨਾ। ਮੈਂ ਤਾਂ ਕੋਈ ਨਹੀਂ, ਜੌਨ ਕੋਟਲੀ ਨੂੰ ਮੈਂ ਕਹਿੰਦਾ, ਜੌਨ ਕੋਟਲੀ ਸ਼ਾਇਦ ਮੈਨੂੰ ਹਲਕੇ 'ਚ ਲੈ ਰਿਹਾ, ਮਿਲਦਾ ਮੈਂ ਮਿਲਦਾ ਆਪਣੀ ਪੂਰੀ ਟੀਮ ਦੇ ਨਾਲ ਸੁਖਪਾਲ ਰਾਣਾ ਜੀ ਨੂੰ, ਪੁੱਛਦਾ ਵੀ ਇਹ ਜਿਹੜੇ ਤੁਹਾਡੇ ਬੰਦੇ ਨੇ ਜਿਹੜੇ ਆ ਗੈਰ ਜ਼ਿੰਮੇਦਾਰ ਬਿਆਨ ਦਿੱਤੇ ਆ, ਵੀ ਇਹ ਇੱਥੇ ਤੁਸੀਂ ਕਰੋਗੇ ਕਿੰਤੂ ਪਰੰਤੂ? ਜਦੋਂ ਗੌਰਵ ਜੀ ਨੇ ਕਿਤੇ ਜਾ ਕੇ ਹਾਥੀ ਜੋੜਦਾ ਬੜਾ ਤੁਸੀਂ ਉਠਾ ਉਠਾ ਕੇ ਵੀਡੀਓ ਪਾਉਂਦੇ ਸੀ, ਅੱਜ ਮੈਂ ਪੁੱਛਦਾ ਤੁਹਾਨੂੰ, ਤੁਸੀਂ ਬਣਾਉਂਦੇ ਵੀਡੀਓ ਇਹਦੇ ਤੇ ਕਰਦੇ ਹੋ? ਦਿਖਾਓ ਆਪਣੀ ਮਸੀਹਤ ਕਿੱਥੇ ਆਉਣ। ਜਿਹੜਾ ਤੁਹਾਡੇ ਪ੍ਰਧਾਨ ਨੇ ਉੱਤੇ ਜਿਹੜੇ ਆ ਬੇਹੁਦਾ ਬਿਆਨ ਦਿੱਤੇ ਆ, ਤੇ ਤੁਸੀਂ ਇਹਦੀ ਜ਼ਿੰਮੇਵਾਰੀ ਲੈਂਦੇ ਹੋ ਕਿ ਇਹ ਤੁਹਾਡਾ ਤੁਹਾਡੀ ਮਿਨਿਸਟਰੀ ਦਾ ਪ੍ਰਧਾਨ ਆ? ਇੱਕ ਪਾਸੇ ਤੁਸੀਂ ਕਹੀ ਜਾਂਦੇ ਮਿਨਿਸਟਰੀਆਂ ਦੇ ਵਿੱਚ ਲੋਕ ਮਸੀਹ ਨਹੀਂ ਹੈਗੇ, ਉੱਤੋਂ ਮਿਨਿਸਟਰੀਆਂ ਦੇ ਬੰਦੇ ਬੈਠ ਕੇ ਬਿਆਨ ਦੇ ਰਹੇ ਆ। ਤੁਸੀਂ ਸਿੱਧਾ ਸਿੱਧਾ ਕਹੋ ਵੀ ਤੁਹਾਨੂੰ ਲੱਗਦਾ ਭਾਈ ਤੁਹਾਨੂੰ ਬਜਿੰਦਰ ਸਿੰਘ ਮਿਨਿਸਟਰੀ ਤੋਂ ਦੁੱਖ ਵਾ, ਤੁਸੀਂ ਸਿੱਧਾ ਸਿੱਧਾ ਕਹੋ ਵੀ ਤੁਹਾਨੂੰ ਦੁੱਖ ਵਾ ਇਹ ਅੰਕੁਰ ਨਰੂਲਾ ਮਿਨਿਸਟਰੀ ਤੋਂ, ਸਿੱਧਾ ਕਹੋ ਵੀ ਤੁਹਾਨੂੰ ਦੁੱਖ ਆ ਅੰਮ੍ਰਿਤ ਸੰਧੂ ਦੀ ਮਿਨਿਸਟਰੀ ਤੋਂ ਵੀ ਉੱਥੇ ਲੱਖਾਂ ਲੋਕ ਕਿਉਂ ਜਾਣ ਲੱਗ ਗਏ, ਸਿੱਧਾ ਕਹੋ ਤੁਹਾਨੂੰ ਦੁੱਖ ਆ ਪ੍ਰਧਾਨ ਗੌਰਵ ਤੋਂ ਵੀ ਉਹਦੀ ਜ਼ਿਆਦਾ ਪੁੱਛਗਿੱਛ ਕਿਉਂ ਹੋਣ ਲੱਗ ਗਈ, ਸਿੱਧਾ ਸਿੱਧਾ ਕਹੋ। ਤੁਸੀਂ ਤੁਸੀਂ ਐ ਪੂਰੀ ਕਮਿਊਨਿਟੀ ਨੂੰ ਟਾਰਗੇਟ ਕਿਉਂ ਕਰਦੇ ਆ? ਤੁਹਾਡਾ ਜਿਹੜਾ ਤੁਹਾਡਾ ਪ੍ਰਧਾਨਾਂ ਪ੍ਰਧਾਨਾਂ ਦਾ ਰੌਲਾ ਹੋਊਗਾ, ਆਪਣੇ ਰੌਲੇ ਨੂੰ ਆਪਣੇ ਤੱਕ ਰੱਖੋ, ਮਸੀਹ ਕਮਿਊਨਿਟੀ ਨੂੰ ਟਾਰਗੇਟ ਨਾ ਕਰੋ। ਨਹੀਂ ਤਾਂ ਬਥੇਰੇ ਬੰਦੇ ਮੇਰੇ ਵਰਗੇ ਬੈਠੇ ਆ ਜਿਹੜੇ ਬੋਲਣਾ ਵੀ ਜਾਣਦੇ ਆ ਤੇ ਜਵਾਬ ਦੇਣਾ ਵੀ ਜਾਣਦੇ ਆ। ਇਸ ਲਈ ਅੱਗੇ ਤੋਂ ਮੈਂ ਤੁਹਾਨੂੰ ਵਾਰਨਿੰਗ ਦੇਣਾ ਚਾਹੁੰਦਾ, ਤੇ ਜੇ ਤੁਸੀਂ ਬੋਲਣਾ ਨਾ ਤੇ ਬੜੇ ਸੋਚ ਸਮਝ ਕੇ ਬੋਲਿਓ, ਕਿਉਂਕਿ ਬਾਈਬਲ 'ਚ ਲਿਖਿਆ ਜਿਹੜਾ ਆਪਣੀ ਜੀਭ ਦੀ ਚੌਕਸੀ ਕਰਦਾ ਨਾ, ਆਪਣੀ ਜਾਨ ਦੀ ਚੌਕਸੀ ਕਰਦਾ। ਐਵੇਂ ਨਹੀਂ ਉੱਠ ਕੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਜੇ ਅਸੀਂ ਮੰਨਦੇ ਨਹੀਂ, ਮਸੀਹ ਮੰਨਦੇ ਪਏ, ਤਾਂ ਤੇਰੇ ਮੰਨਣ ਨਾਲ ਕੀ ਹੋ ਜਾਣਾ? ਤੇਰੇ ਮੰਨਣ ਨਾਲ ਉੱਥੇ ਦੱਸ ਵੀ ਉੱਥੇ ਕੀ ਫਰਕ ਪੈ ਜਾਣਾ? ਜੇ ਤੂੰ ਨਹੀਂ ਵੀ ਮੰਨਦਾ ਤਾਂ ਉੱਥੇ ਕਿਹੜਾ ਘਾਟ ਪੈ ਜਾਣੀ? ਤੂੰ ਆ ਮੈਂ ਕਹਿੰਦਾ ਆਹ ਐਤਵਾਰ ਜਾ ਕੇ ਦੇਖ ਲਈ ਖਾਂਬੜਾ, ਪਹਿਲਾਂ ਨਾਲੋਂ ਦਸ ਵੀਹ ਹਜ਼ਾਰ ਲੋਕ ਵੱਧੇ ਹੀ ਹੋਣਗੇ, ਘਟਣ ਨਹੀਂ ਲੱਗੇ, ਹਨਾ। ਤੇ ਲੋਕ ਵੱਧ ਰਹੇ ਆ, ਤੁਹਾਨੂੰ ਸ਼ੁਕਰ ਮਨਾਉਣਾ ਚਾਹੀਦਾ ਕਿ ਸਾਡੀ ਕ੍ਰਿਸਚੀਅਨ ਕਮਿਊਨਿਟੀ ਜਿਹੜੀ ਆ ਉਹ ਅੱਗੇ ਵਧ ਰਹੀ ਆ। ਇੱਕ ਪਾਸੇ ਤੁਸੀਂ ਸਟੇਜਾਂ ਤੇ ਖੜ੍ਹ ਕੇ ਬਿਆਨ ਦੇਣੇ ਸ਼ੁਰੂ ਕਰ ਦਿੰਦੇ ਆ ਜੀ ਸਾਨੂੰ ਭਾਈਚਾਰੇ ਨੂੰ ਮਿਲ ਕੇ ਜੀ ਕਮੇਟੀਆਂ ਸੰਗਠਿਤ ਕਰਨੀਆਂ ਚਾਹੀਦੀਆਂ, ਸਾਨੂੰ ਮਿਲ ਕੇ ਚੱਲਣਾ ਚਾਹੀਦਾ। ਜੇ ਕੋਈ ਸਾਡਾ ਭਰਾ ਉੱਠ ਕੇ ਅੱਗੇ ਵੱਧਦਾ, ਕ੍ਰਿਸਚੀਅਨ ਕਮਿਊਨਿਟੀ ਦੇ ਵਿੱਚ ਕੰਮ ਕਰਦਾ, ਫਿਰ ਤੁਸੀਂ ਉਹਦੀਆਂ ਲੱਤਾਂ ਖਿੱਚਦੇ ਆ ਜੀ ਇਹਨੂੰ ਨਹੀਂ ਮਿਲਣਾ ਚਾਹੀਦਾ, ਉਹਨੂੰ ਨਹੀਂ ਮਿਲਣਾ ਚਾਹੀਦਾ। ਤੁਹਾਡਾ ਕੀ ਮਤਲਬ ਵੀ ਹੁਣ ਜਤਿੰਦਰ ਮਸੀਹ ਗੌਰਵ ਜੇ ਜਿਹੜਾ ਚੇਅਰਮੈਨੀ ਦਾ ਹੱਕਦਾਰ ਵਾ ਤੇ ਉਹ ਆਪਣਾ ਨਾਮ ਬਦਲ ਕੇ ਹੁਣ ਜੋਨ ਕੋਟਲੀ ਰੱਖ ਲਵੇ ਜਾਂ ਐਲਬਰਟ ਦੂਆ ਰੱਖ ਲਵੇ, ਤੁਸੀਂ ਇਹ ਚਾਹੁੰਦੇ ਆ? ਹਾਂ, ਮੈਂ ਤਾਂ ਇਹ ਗੱਲਾਂ ਤੋਂ ਹੈਰਾਨ ਆ, ਤੁਸੀਂ ਪਤਾ ਨਹੀਂ। ਔਰ ਮੈਂ ਤਾਂ ਉਹਨਾਂ ਤੋਂ ਵੀ ਹੈਰਾਨ ਆ ਜਿਹੜੇ ਪਾਸਟਰ ਸਾਹਿਬਾਨ ਇਹਨਾਂ ਨੂੰ ਲਿਆ ਲਿਆ ਕੇ ਮੋਹਰਲੀਆਂ ਕੁਰਸੀਆਂ ਤੇ ਬਿਠਾ ਦਿੰਦੇ ਆ, ਇਹਨਾਂ ਦੇ ਗਲਾਂ 'ਚ ਹਾਰ ਪਾਉਂਦੇ, ਇਹਨਾਂ ਨੂੰ ਸਟੇਜਾਂ ਤੇ ਚੜ੍ਹਾ ਦਿੰਦੇ ਆ। ਮੈਂ ਤਾਂ ਕਹਿੰਦਾ ਖਬਰਦਾਰ ਜੇ ਕੋਈ ਗੈਰਤਮੰਦ ਪਰਮੇਸ਼ਰ ਦਾ ਦਾਸ ਸੇਵਕ ਮੈਨੂੰ ਸੁਣ ਰਿਹਾ, ਐਦਾਂ ਦੇ ਬੰਦੇ ਨੂੰ ਸਟੇਜ ਕੀ ਚਰਚ ਨਾ ਵੜਨ ਦਿਓ। ਜਿਹੜਾ ਉੱਠ ਕੇ ਪੂਰੇ ਸਮਾਜ ਨੂੰ ਟਾਰਗੇਟ ਕਰਦਾ, ਇਹਨੂੰ ਚਰਚ ਵੀ ਨਾ ਵੜਨ ਦਿਓ ਐਦਾਂ ਦੇ ਬੰਦਿਆਂ ਨੂੰ। ਕਿ ਜਿਹੜੇ ਬੰਦੇ ਉੱਠ ਕੇ ਕਹਿ ਦਿੰਦੇ ਜੀ ਇਹ ਕ੍ਰਿਸਚਨ ਹੀ ਹੈ ਨਹੀਂ, ਕ੍ਰਿਸਚਨ ਹੀ ਹੈ ਨਹੀਂ। ਕ੍ਰਿਸਚਨ ਤੈਨੂੰ ਤੁਹਾਨੂੰ ਪਤਾ ਵੀ ਆ ਵੀ ਕ੍ਰਿਸਚਨ ਕ੍ਰਿਸਚਨ ਸਮਾਜ ਕਿ ਕ੍ਰਿਸਚਨ ਕ੍ਰਿਸਚਨ ਪਰਿਵਾਰ ਜਿਹੜੇ ਪ੍ਰਭੂ ਦੇ ਵਿੱਚ ਲੋਕ ਆਉਂਦੇ ਆ, ਉਹਨਾਂ ਨੂੰ ਕਿਹਨਾਂ ਕਿਹਨਾਂ ਗੱਲਾਂ ਦਾ ਫੇਸ ਕਰਨਾ ਪੈਂਦਾ। ਤੁਸੀਂ ਤਾਂ ਜੰਮ ਪਏ, ਤੁਸੀਂ ਤਾਂ ਜੰਮ ਪਏ ਮਸੀਹਾਂ ਦੇ ਵਿੱਚ, ਤੁਹਾਨੂੰ ਕੀ ਟੈਨਸ਼ਨ ਆ? ਸਾਨੂੰ ਪੁੱਛ ਕੇ ਦੇਖੋ, ਜਦੋਂ ਅਸੀਂ ਮਸੀਹ ਦੇ ਵਿੱਚ ਆਏ, ਸਾਡੇ ਆਪਣੇ ਪਰਿਵਾਰਾਂ ਨੇ, ਸਾਡੀ ਆਪਣੀ ਕੌਮ ਨੇ, ਸਾਡੇ ਆਪਣੇ ਲੋਕਾਂ ਨੇ ਸਾਡਾ ਬਾਈਕਾਟ ਕੀਤਾ। ਸਾਡੇ ਸਾਡੇ ਗੁਰਦੁਆਰਿਆਂ ਦੇ ਵਿੱਚੋਂ ਭਾਂਡੇ ਬੰਦ ਹੋ ਗਏ। ਜੇ ਸਾਡੇ ਘਰ 'ਚ ਦੁੱਖ ਹੁੰਦਾ ਸੀ ਤਾਂ ਕੋਈ ਸਾਨੂੰ ਦਰੀ ਵਿਛਾਉਣ ਨੂੰ ਨਹੀਂ ਸੀ ਦਿੰਦਾ ਹੁੰਦਾ, ਠੀਕ ਆ। ਤੁਸੀਂ ਗੱਲ ਕਰਦੇ ਆ ਉੱਠ ਕੇ ਜੀ ਕ੍ਰਿਸਚਨ ਸਮਾਜ ਨੂੰ ਹੱਕ ਮਿਲਣੇ ਚਾਹੀਦੇ ਆ, ਹੱਕ ਮਿਲਣੇ ਚਾਹੀਦੇ ਆ, ਠੀਕ ਆ। ਜ਼ਰਾ ਸੁਰਤ ਸੰਭਾਲ ਕੇ ਗੱਲ ਕਰਿਆ ਕਰੋ, ਤੁਹਾਨੂੰ ਪਤਾ ਲੱਗੇ ਵੀ ਜਿਹੜੇ ਕ੍ਰਿਸਚਨ ਬਣਦੇ ਨੇ, ਜਿਹੜੇ ਅੰਨੇ ਜਾਤੀ ਦੇ ਵਿੱਚ ਆਉਂਦੇ, ਉਹਨਾਂ ਦਾ ਕਈ ਦੁੱਖ ਵੀ ਪੁੱਛਿਆ ਜਾ ਕੇ ਵੀ ਤੁਸੀਂ ਆਏ ਆ ਵੀ ਤੁਹਾਡੇ ਤੇ ਕੀ ਬੀਤਦੀ ਆ ਜਾਂ ਤੁਹਾਡੇ ਸਮਾਜ ਦੇ ਵਿੱਚ ਕੀ ਬੀਤਦੀ ਆ।
ਠੀਕ ਹੈ, ਪੂਰੇ ਰਿਸ਼ਤੇਦਾਰੀਆਂ ਨਾਲ ਮੱਥਾ ਲਾ ਕੇ, ਲੋਕਾਂ ਦੀਆਂ ਗੱਲਾਂ ਸੁਣ ਕੇ ਲੋਕ ਜਿਹੜੇ ਮਸੀਹ ਸਮਾਜ ਦੇ ਵਿੱਚ ਆਉਂਦੇ ਆ, ਤੇ ਤੁਹਾਡੇ ਵਰਗੇ ਉੱਠ ਕੇ ਜਿਹੜਾ ਨੇ ਵਿਚਾਰਿਆਂ ਨੇ ਆਉਣਾ, ਉਹਨਾਂ ਲਈ ਠੋਕਰ ਦਾ ਕਾਰਨ ਬਣਦੇ ਤੁਸੀਂ। ਠੀਕ ਹੈ, ਫਿਰ ਤੁਸੀਂ ਕਹਿੰਦੇ ਜੀ ਇਹ ਇਹ ਕ੍ਰਿਸਚਨ ਹੀ ਹੈ ਨਹੀਂ, ਇਹ ਮਸੀਹ ਹੈ ਨਹੀਂ। ਤੇ ਅਗਲਾ ਵੀ ਸੋਚੂ ਯਾਰ ਮੈਂ ਖਰੇ ਐਵੇਂ ਹੀ ਤੁਰਿਆ ਫਿਰਦਾ ਵੀ ਇੰਨੇ ਚਿਰ ਦਾ ਉੱਥੇ ਜਾ ਜਾ ਕੇ ਤਾਰੀਫ ਕਰਦਾ ਪ੍ਰਭੂ ਦੀ ਵੀ ਮੈਂ ਕ੍ਰਿਸਚਨ ਹੀ ਹੈ ਨਹੀਂ। ਅਕਲ ਨੂੰ ਹੱਥ ਮਾਰੋ, ਅਕਲ ਨੂੰ ਹੱਥ ਮਾਰੋ। ਤੁਸੀਂ ਸਿਆਣੇ ਸੂਝਵਾਨ ਬੰਦੇ, ਪਤਾ ਨਹੀਂ ਤੁਸੀਂ ਕਿਹੜੀ ਸੰਗਤ 'ਚ ਪੈ ਗਏ, ਕਿਹੜੇ ਤੁਹਾਨੂੰ ਬੰਦੇ ਇੱਦਾਂ ਦੇ ਟੱਕਰ ਗਏ ਜਿਹੜਾ ਤੁਸੀਂ ਪਤਾ ਨਹੀਂ ਕਿਹੜੀ ਬੋਲੀ ਬੋਲਦੇ। ਐਲਬਰਟ ਦੂਆ ਦੀ ਤਾਂ ਬੋਲੀ ਹੈ ਨਹੀਂ ਸੀ ਇਹ, ਇਹ ਬੋਲੀ ਤਾਂ ਐਲਬਰਟ ਦੂਆ ਦੀ ਨਹੀਂ ਸੀ। ਠੀਕ ਆ ਨਾ? ਮੈਂ ਤੁਹਾਨੂੰ ਕਹੂੰਗਾ ਵੀ ਹਜੇ ਵੀ ਡੁੱਲਿਆ ਬਿਰਾਂ ਦਾ ਕੁਛ ਨਹੀਂ ਗਿਆ, ਤਾਂ ਤੁਸੀਂ ਸਮੁੱਚੇ ਮਸੀਹ ਸਮਾਜ ਤੋਂ ਇਸ ਗੱਲ ਦੇ ਲਈ ਮਾਫੀ ਮੰਗੋ। ਇਸ ਗੱਲ ਦੇ ਲਈ ਜਿਹੜੇ ਬੇਹੁਦਾ ਬਿਆਨ ਦਿੱਤੇ, ਗੈਰ ਜ਼ਿੰਮੇਦਾਰਾਂ ਜਿਹੜੇ ਤੁਸੀਂ ਬਿਆਨ ਦਿੱਤੇ ਆ, ਇਹਦੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ। ਇਹਦੀ ਮਾਫੀ ਬੜੇ ਮਿਨਿਸਟਰੀਆਂ ਵਾਲੇ, ਸੁਖਪਾਲ ਰਾਣਾ ਵਰਗੇ ਬੜੇ ਮਿਨਿਸਟਰੀਆਂ ਵਾਲੇ ਇਕੱਠੇ ਹੋ ਕੇ ਬੋਲੇ ਸੀ ਗੌਰਵ ਨੂੰ ਮਾਫੀ ਮੰਗਣੀ ਚਾਹੀਦੀ ਆ। ਆ ਜਿਹੜੇ ਤੁਸੀਂ ਬੇਹੁਦਾ ਜੇ ਬਿਆਨ ਦਿੱਤੇ, ਮੈਂ ਕਹਿੰਦਾ ਬਈ ਸਾਨੂੰ ਸੁਣ ਕੇ ਸ਼ਰਮ ਆਉਣ ਲੱਗ ਗਈ। ਪ੍ਰੈਸ ਰਿਪੋਰਟਰ ਜਿਹੜਾ ਇੱਕ ਮਸੀਹ ਹੈ ਨਹੀਂ, ਉਹ ਬੰਦਾ ਵੀ ਕਹਿਣ ਲੱਗ ਗਿਆ ਯਾਰ ਤੂੰ ਵੀ ਆ ਕਿਹੜਾ ਬਿਆਨ ਦੇਈ ਜਾਂਦਾ, ਕੀ ਤੂੰ ਕਹਿ ਰਿਹਾ, ਤੈਨੂੰ ਪਤਾ ਵੀ ਹੈਗਾ। ਤੈਨੂੰ ਦਸ ਵਾਰੀ ਉਸ ਬੰਦੇ ਨੇ ਇੱਕ ਗੱਲ ਕਹੀ, ਤੇਰੇ ਫੇਰ ਨਹੀਂ ਖਾਨੇ ਪਈ। ਮੈਂ ਤਾਂ ਹੈਰਾਨ ਆ ਯਾਰ, ਹੈਰਾਨ ਆ। ਭਾਜੀ ਅਕਲ ਨੂੰ ਹੱਥ ਮਾਰੋ, ਠੀਕ ਹੈ। ਆਪਣੇ ਜੇ ਹੁਣ ਤੁਹਾਨੂੰ ਕੋਈ ਨਹੀਂ ਪੁੱਛਦਾ ਫਿਰ ਤੁਹਾਡੀ ਆਪਣੀ ਤੁਹਾਡੀਆਂ ਆਪਣੀਆਂ ਹੀ ਗਲਤੀਆਂ ਆ, ਇਹ ਤੁਹਾਡੀਆਂ ਗਲਤੀਆਂ। ਜੇ ਤੁਸੀਂ ਸੱਚੇ ਮਸੀਹ ਦੇ ਵਾਕਈ ਦਰਦ ਰੱਖਣ ਵਾਲੇ ਆ ਨਾ, ਤੇ ਫਿਰ ਚੱਜ ਦੀ ਗੱਲ ਕਰੋ, ਮਸੀਹ ਸਮਾਜ ਨੂੰ ਨਾਲ ਲੈ ਕੇ ਚੱਲੋ। ਤੇ ਮੈਨੂੰ ਨਹੀਂ ਲੱਗਦਾ ਬਈ ਇਹ ਇਹ ਤੁਹਾਡੇ ਲਈ ਸਹੀ ਆ, ਮਾੜੀ ਗੱਲ ਵਾ, ਠੀਕ ਹੈ। ਇਸ ਇਸ ਨੂੰ ਬੰਦ ਕਰੋ ਔਰ ਮਾਫੀ ਮੰਗੋ। ਔਰ ਜਲਦੀ ਸਾਡੀ ਇੱਕ ਕਮੇਟੀ ਸੁਖਪਾਲ ਰਾਣਾ ਨੂੰ ਮਿਲੇਗੀ ਔਰ ਜੋਨ ਕੋਟਲੀ ਦੇ ਜਿਹੜੇ ਉਹਨੇ ਬਿਆਨ ਦਿੱਤੇ ਆ, ਜਿਹੜੇ ਮੈਂ ਉਹਨੂੰ ਨਾ ਗੈਰ ਜ਼ਿੰਮੇਦਾਰਾਂ ਬਲਕਿ ਬੇਹੁਦਾ ਬਿਆਨ ਕਹੂੰਗਾ, ਉਹਨਾਂ ਬਿਆਨਾਂ ਦੇ ਉੱਤੇ ਉਹਨਾਂ ਬਿਆਨਾਂ ਦੇ ਉੱਤੇ ਉਹਨਾਂ ਦਾ ਜਵਾਬ ਲਵਾਂਗਾ ਔਰ ਲਾਈਵ ਚੱਲੇਗਾ। ਸੁਖਪਾਲ ਰਾਣਾ ਜੀ, ਜੇ ਤੁਸੀਂ ਮੇਰੀ ਵੀਡੀਓ ਨੂੰ ਦੇਖੋ ਤਾਂ ਬਹੁਤ ਜਲਦ ਸਾਡੀ ਟੀਮ ਤੁਹਾਡੇ ਕੋਲ ਪਹੁੰਚੇਗੀ ਤੇ ਜਿਹੜੇ ਤੁਹਾਡੇ ਪ੍ਰਧਾਨ ਨੇ ਬਹਿ ਕੇ ਉੱਥੇ, ਉਹ ਜਿਹੜਾ ਬਿੱਗ ਜੀ ਫਸਾਈ ਫਿਰਦਾ ਸਿਰ ਦੇ ਵਿੱਚ, ਉਹ ਉਹ ਉਹਨੂੰ ਉਹਨੂੰ ਜਵਾਬ ਦੇਣੇ ਪੈਣੇ ਵੀ ਉਹ ਕਿਹੜੀਆਂ ਕਿ ਜਿਹੜੀਆਂ ਗੱਲਾਂ ਉਹਨੇ ਕੀਤੀਆਂ, ਉਹ ਉਹਦਾ ਜ਼ਿੰਮੇਦਾਰ ਕੌਣ ਆ? ਕੀ ਸੁਖਪਾਲ ਰਾਣਾ ਉਸ ਮਿਨਿਸਟਰੀ ਦੀ ਜ਼ਿੰਮੇਦਾਰ ਹੈਗੀ ਆ? ਬੜੇ ਸੁਖਪਾਲ ਰਾਣਾ ਜੀ ਨੇ ਲਾਈਵ ਕੀਤੇ, ਮੈਂ ਕਹਿੰਦਾ ਇੱਕ ਵਾਰੀ ਮੇਰਾ ਰਿਪਲਾਈ ਦੇ ਕੇ ਦੇਖਣ। ਇਹ ਨਹੀਂ ਕਿ ਮੈਂ ਵਿਊ ਚਾਹੁੰਦਾ ਵੀ ਮੈਨੂੰ ਵਿਊ ਮਿਲਣ ਜੀ, ਮੈਨੂੰ ਤੁਸੀਂ ਦੇਖੋ ਜਾਂ ਵਾਚ ਕਰੋ। ਮੈਨੂੰ ਆਲਰੇਡੀ ਲੋਕ ਦੇਖਦੇ ਆ, ਵਾਚ ਕਰਦੇ ਆ ਤੇ ਆਲਰੇਡੀ ਪਰਮੇਸ਼ਰ ਦੇ ਲੋਕ ਮੇਰੇ ਨਾਲ ਜੁੜੇ ਹੋਏ ਆ। ਮੈਨੂੰ ਸ਼ੋਹਰਤਾਂ ਦੀ ਭੁੱਖ ਨਹੀਂ ਹੈਗੀ, ਪਰ ਜਿੱਥੇ ਗੱਲ ਮਸੀਹ ਸਮਾਜ ਦੀ ਆਵੇਗੀ, ਜਿੱਥੇ ਗੱਲ ਕੌਮ ਦੀ ਆਵੇਗੀ, ਉੱਥੇ ਫਿਰ ਨਾਂ ਨਹੀਂ ਦੇਖੇ ਜਾਣਗੇ। ਜਿਹੜੇ ਜਿਹੜੇ ਪ੍ਰਭੂ ਦੇ ਪਿਆਰ ਕਰਨ ਵਾਲੇ ਲੋਕ ਵਾ, ਉਹ ਮਸੀਹ ਸੀ, ਹੈ ਤੇ ਰਹਿਣਗੇ। ਤੁਹਾਡੇ ਕਹਿਣ ਦੇ ਨਾਲ ਉਹ ਜਿਹੜੇ ਆ, ਇਹ ਨਹੀਂ ਵੀ ਤੁਸੀਂ ਕਹੋਗੇ ਜੀ ਮਸੀਹ ਹੈ ਨਹੀਂ, ਇੱਕ ਭੀੜ ਵਾ ਜੀ, ਐਵੇਂ ਹੈ ਨਹੀਂ, ਸਰਟੀਫਿਕੇਟ ਦਿਖਾਓ। ਤੁਹਾਨੂੰ ਕਿਉਂ ਦਿਖਾਈਏ ਸਰਟੀਫਿਕੇਟ? ਤੁਸੀਂ ਡੀਸੀ ਲੱਗੇ ਸਾਡੇ ਤੇ, ਤੁਹਾਨੂੰ ਸਰਟੀਫਿਕੇਟ ਦਿਖਾਈਏ? ਦੱਸੋ, ਆਜੋ ਤੁਹਾਨੂੰ ਮੈਂ ਦਿੰਦਾ ਸਰਟੀਫਿਕੇਟ, ਦੱਸੋ ਕਿੱਥੇ ਆਉਣਾ, ਮੈਂ ਆਉਣਾ, ਤੁਹਾਨੂੰ ਦਿੰਦਾ ਸਰਟੀਫਿਕੇਟ। ਕਰੋ ਲਾਈਵ, ਕਰੋ ਪੋਡਕਾਸਟ, ਦਿੰਦਾ ਤੁਹਾਨੂੰ ਸਰਟੀਫਿਕੇਟ ਮੈਂ ਮਸੀਹ ਹੈਗਾ ਕਿ ਨਹੀਂ ਹੈਗਾ।
ਠੀਕ ਆ, ਤੁਸੀਂ ਚਾਹੁੰਦੇ ਕਿ ਅਸੀਂ ਸਰਬਜੀਤ ਸਿੰਘ ਨਾ ਹਟਾ ਕੇ ਤੁਹਾਡਾ ਕੋਈ ਜੌਨ ਜਾਂ ਨੈਤਨੀਅਲ ਰੱਖ ਲਈਏ, ਫਿਰ ਤੁਸੀਂ ਕਹੋਗੇ ਹਾਂਜੀ ਇਹ ਹੁਣ ਕ੍ਰਿਸਚਨ ਬਣ ਗਏ ਆ। ਕੀ ਗੱਲਾਂ ਕਰਦੇ ਹੋ ਪ੍ਰਧਾਨ ਸਾਹਿਬ ਤੁਸੀਂ? ਠੀਕ ਹੈ ਨਾ, ਬੜੀ ਇੱਜ਼ਤ ਸੀਗੀ ਤੁਹਾਡੇ ਤੁਹਾਡੇ ਲਈ ਦਿਲ ਦੇ ਵਿੱਚ, ਬਹੁਤ ਬਹੁਤ ਮਨ ਸੀਗਾ, ਬਟ ਗਲਤ ਆ, ਗਲਤ ਆ, ਤੁਸੀਂ ਜੋ ਕਰ ਰਹੇ ਹੋ ਗਲਤ ਆ ਔਰ ਸਰਾਸਰ ਗਲਤ ਆ। ਔਰ ਹਰ ਉਸ ਮਸੀਹ ਭਾਈਚਾਰੇ ਨੂੰ, ਠੀਕ ਆ, ਮੈਨੂੰ ਸਿਸਟਰ ਐਂਜਲ ਸ਼ਰਮਾ ਜੀ ਦੇਖ ਰਹੇ ਆ, ਠੀਕ ਆ ਜੀ, ਮੈਨੂੰ ਆਰਤੀ ਮਸੀਹ ਜੀ ਦੇਖ ਰਹੇ ਆ, ਰਾਜਾ ਕਿੰਗ ਜੀ ਦੇਖ ਰਹੇ ਆ, ਠੀਕ ਆ ਜੀ, ਨੀਤੂ ਜੀ ਦੇਖ ਰਹੇ, ਜੀਵਨ ਕੁਮਾਰ ਦੇਖ ਰਿਹਾ, ਸਾਰੇ ਮਸੀਹ ਬੰਦੇ ਆ, ਸੋਨੀਆ ਕਰਨ ਦੇਖ ਰਿਹਾ, ਰੀਟਾ ਦੇਵੀ ਦੇਖ ਰਹੀ ਆ, ਹੈਪੀ ਭੰਡਾਰੀ ਦੇਖ ਰਿਹਾ ਆ, ਠੀਕ ਆ ਜੀ, ਪ੍ਰਕਾਸ਼ ਜੀ ਦੇਖ ਰਹੇ ਆ, ਸੰਜੀਤ ਜੀ ਦੇਖ ਰਹੇ ਆ। ਇਹ ਸਾਰੇ ਕ੍ਰਿਸਚਨ ਇੱਕ ਮਸੀਹੀ ਲੋਕ ਨੇ, ਮਸੀਹ ਨੂੰ ਪਿਆਰ ਕਰਨ ਵਾਲੇ ਲੋਕ ਨੇ। ਮੈਂ ਕਹਿੰਦਾ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਜੋ ਐਦਾਂ ਦੇ ਲੋਕ ਜਿਹੜੇ ਅੱਗੇ ਤੋਂ ਬੋਲਣ ਲੱਗੇ ਦਸ ਵਾਰ ਆਪਣੇ ਆਪਣੇ ਆਪ ਦੇ ਉੱਤੇ ਵਿਚਾਰ ਕਰਨ, ਆਪਣੇ ਸ਼ਬਦਾਂ ਉੱਤੇ ਵਿਚਾਰ ਕਰਨ। ਜੇ ਕਿਤੇ ਗੱਲ ਕਰਨੀ ਹੈ ਨਾ ਤਾਂ ਬਿਠਾ ਕੇ ਕਰਿਓ, ਹੁਣ ਐਵੇਂ ਹਨਾ ਪਰਸਨਲੀ ਅਟੈਕ ਨਾ ਕਰਿਓ। ਜਿਹੜੀ ਗੱਲ ਕਰਨੀ ਹੈ ਟੂ the point ਕਰਿਓ। ਮਿਲਾਂਗੇ ਤੁਹਾਨੂੰ ਵੀ ਜਲਦੀ Albatdua ਜੀ, ਜਿਹੜੇ ਤੁਸੀਂ ਗੱਲਾਂ ਕੀਤੀਆਂ ਤੁਹਾਨੂੰ ਇਹਦੇ ਜਵਾਬ ਦੇਣੇ ਪੈਣੇ ਆ। ਜੈ ਮਸੀਹ ਦੀ ਸਾਰੀ ਕੌਮ ਨੂੰ। ਜੇ ਦਰਦ ਰੱਖਦੇ ਹੋ ਤਾਂ ਵੀਡੀਓ ਨੂੰ ਸ਼ੇਅਰ ਦੱਬ ਕੇ ਕਰਿਓ, ਪਹੁੰਚੇ ਇਹਨਾਂ ਤੱਕ। ਧੰਨਵਾਦ ਜੀ, ਜੈ ਮਸੀਹ ਦੀ।